ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਣੀਆਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਨੇੜੇ ਇਹ ਬੱਧਨੀ ਕਲਾਂ ਦੇ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਗਿੱਲ ਡੇਅਰੀ ਫਾਰਮ ਤੇ ਬਾਈ ਵਪਾਰ ਦਾ ਕੰਮ ਕਰਦਾ ਹੈ। ਇਹਦੇ ਕੋਲ ਗਾਵਾਂ ਤੇ ਮੱਝਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਚਾਰ ਨਗ ਅੱਜ ਦੀ ਵੀਡੀਓ 'ਚ ਦਿਖਾਉਣ ਲੱਗਾ। ਖਾਸ ਗੱਲ ਹੈ ਵੀ ਚਾਰੇ ਗਾਵਾਂ ਦੇ ਨਾਲ ਬੱਚੇ ਫੀਮੇਲ ਕਾਫ ਹੈ। ਇਹਨਾਂ ਚਾਰਾਂ ਗਾਵਾਂ ਦੇ ਨਾਲ ਵੱਛੀਆਂ ਤੇ ਸੂਈਆਂ ਸਵਾਈਆਂ ਗਾਵਾਂ। ਸੂਏ ਸਵਾਏ ਪਸ਼ੂ ਦੀ ਜਦੋਂ ਵੀਡੀਓ ਬਣਾਈ ਦੀ ਹੈ, ਹਮੇਸ਼ਾ ਇੱਕ ਗੱਲ ਐਡ ਕਰੀਦੀ ਹੈ ਵੀ ਜਿਹਨੇ ਵੀ ਪਸ਼ੂ ਖਰੀਦਣਾ ਹੈ ਉਹਦਾ ਹੱਕ ਹੈ ਵੀ ਉਹ 2 ਟਾਈਮ 3 ਟਾਈਮ ਦੁੱਧ ਚੋ ਕੇ ਦੇਖੇ ਜਿੰਨਾ ਦੱਸਿਆ ਜਾਂਦਾ ਤੇ ਉਹਦੇ ਹਿਸਾਬ ਤੇ ਤਸੱਲੀ ਕਰਕੇ ਖਰੀਦ ਲੇ। ਸੋ ਆਓ ਗੱਲਬਾਤ ਕਰੀਏ ਦੋਸਤੋ, ਪਹਿਲੇ ਨੰਬਰ ਵਾਲੀ ਗਾਂ ਜ਼ਿਆਦਾ ਚੰਗੇ ਦੁੱਧ ਵਾਲੀ ਹੈ, ਇਸੇ ਤੋਂ ਸ਼ੁਰੂਆਤ ਕਰਾਂਗੇ। ਉਸ ਤੋਂ ਬਾਅਦ ਚ ਲਾਸਟ ਉੱਤੇ ਇੱਕ ਨਾਰਮਲ ਰੇਟ ਦੇ ਵਿੱਚ ਇੱਕ ਗਾਂ ਬਾਈ ਕੋਲ ਮੌਜੂਦ ਆ ਜਿਹੜੀ ਦੁੱਧ ਸੋਹਣਾ ਦੇ ਰਹੀ ਆ, ਪਰ ਰੇਟ ਹਰੇਕ ਵੀਰ ਨੂੰ ਪਸੰਦ ਆਊਗਾ। ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਹੈਪੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੈਪੀ, ਚਾਰ ਗਾਵਾਂ ਅੱਜ ਆਪਣੇ ਕੋਲ।
ਹਾਂ ਬਾਈ, ਚਾਰ ਵੜਾ ਆਪਣੇ ਕੋਲ।
ਪਹਿਲੇ ਨੰਬਰ ਤੇ ਜਿਹੜੀ ਗਾਂ ਕਿੰਨਵਾਂ ਸੂਆ ਸੂਈ ਹੈ?
ਇਹ ਵੀਰੇ ਦੂਜਾ ਸੂਆ ਸੂਈ ਆ, ਕੱਲ ਦੀ ਸੂਈ ਆ, ਇਸ ਵੇਲੇ ਕੱਲ ਸੂਈ ਆ।
ਕੱਲ ਸੁਬਾਹ ਹੀ ਸੂਈ ਹੈ, ਠੀਕ ਹੈ।
ਨਹੀਂ, ਕੱਲ ਸ਼ਾਮ ਨੂੰ ਸੂਈ ਆ।
ਕੱਲ ਸ਼ਾਮ ਨੂੰ, ਸੌਰੀ, ਠੀਕ ਹੈ। ਅੱਛਾ ਬਾਈ, ਕੀ ਦੁੱਧ ਦਾ ਰਿਕਾਰਡ ਹੈ ਇਹਦਾ?
ਦੁੱਧ ਨੇ ਬਾਈ ਪਲੂਨ ਨੇ 28 ਕਿਲੋ ਦਿੱਤਾ, ਰਾਤ ਵੀ ਇਹ ਚਲੋ 10-11 ਕਿਲੋ ਬੋਲਾ ਕੱਢਿਆ, ਤੜਕ ਵੀ 10-11 ਕਿਲੋ ਕੱਢਿਆ ਹੋਊਗਾ।
ਯਾਨੀ ਲਗਭਗ ਜੇ ਮੰਨੀਏ ਤਾਂ 20 ਕਿਲੋ ਵਾਂਗੂ ਹੁਣ ਹੋਊ।
20 ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਇਹਨੇ ਬਾਈ।
ਠੀਕ ਹੈ।
ਜੇ ਕੋਈ ਚੋ ਕੇ ਲਿਆਣੀ ਚਾਹੁੰਦਾ ਤਾਂ ਆਪਾਂ 30 ਕਿਲੋ ਦੁੱਧ 32 ਕਿਲੋ ਤਿਆਰ ਕਰਕੇ ਦੇ ਦਾਂਗੇ 5-4 ਦਿਨਾਂ ਦੇ ਵਿੱਚ। ਬਾਹਲੇ ਦਿਨ ਨਹੀਂ ਇਹਨੇ ਲੈਣੇ, ਜਿਹੜੇ ਹਿਸਾਬ ਨਾਲ ਸਟਾਰਟਿੰਗ ਤੋਂ ਪਤਾ ਲੱਗਦਾ। ਅੱਜ ਬਿਲਕੁਲ ਇਹ ਸਾਫ਼ ਕਰਤੀ, ਧਾਰਾਂ ਹੀ ਛੱਡੀਆਂ ਸੀਗੀਆਂ, ਤਿਆਰੀ ਬਹੁਤ ਸੋਹਣੀ ਫਿਰ ਕਰ ਗਈ ਇਹ।
ਠੀਕ ਹੈ, ਠੀਕ ਹੈ। ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਬਈ ਲੈਣ ਦੇਣ ਵਾਲੇ ਮੁੱਲ ਹੀ ਹੋਣਗੇ ਚਾਰਾਂ ਦੇ। ਹੱਥ ਬੰਨ੍ਹ ਕੇ ਬੇਨਤੀ ਆ ਬਈ ਮੁੜ ਕੇ ਵਿਸਾਈ ਨਾ ਕਰੇ, ਆਪਾਂ ਮੁੱਲ ਉਹੀ ਕਰਨੇ ਆ ਜਿਹੜੇ ਆਪਾਂ ਲੈਣੇ ਆ।
ਠੀਕ ਹੈ।
ਇਹਦਾ ਬਈ 98,000 ਰੁਪਏ ਦੀ ਗਾਂ ਦੇਵਾਂਗੇ ਆਪਾਂ, ਮੁੱਲ ਕਰਾਉਣਾ ਤਾਂ 1.5 10 ਕਰ ਲੈਂਦੇ ਆ।
ਬੱਚਾ ਵੱਛੀ ਇਹਦੇ ਨਾਲ, ਵੱਛੀ ਇਹਦੀ ਕਿਹੜੀ ਹੈ, ਬਲੈਕ ਰੰਗ ਵਾਲੀ ਹੈ ਜਾਂ ਦੂਜੀ ਹੈ?
ਇਹਦੇ ਮਗਰ ਵੱਛੀ ਹੈ ਬਈ, ਵੱਛੀ ਇਹਦੀ ਬਲੈਕ ਰੰਗ ਵਾਲੀ ਹੈ ਜੀ, ਇੱਧਰ ਬੈਠੀ ਹੈ ਬਈ।
ਠੀਕ ਹੈ, ਖੋਲੀ ਨੂੰ। ਦੋਸਤੋ ਸੂਆ ਦੂਜਾ, ਕੱਲ ਸ਼ਾਮ ਨੂੰ ਸੂਈ ਹੈ, 12 ਘੰਟੇ ਹੋਏ ਆ, 20 ਕਿਲੋ ਵਾਂਗੂ ਦੁੱਧ ਇਸ ਟਾਈਮ ਹੈਗਾ ਇਹਦੇ ਥੱਲੇ ਜਿਹੜਾ ਤੁਸੀਂ ਚੋ ਕੇ ਲੈ ਸਕਦੇ ਹੋ। ਜ਼ਿਆਦਾ ਦੁੱਧ ਦਿੱਤਾ ਪਹਿਲਾਂ ਨੇ ਤੇ ਬਾਈ ਕਹਿੰਦਾ ਵੀ 30-32 ਕਿਲੋ ਦੁੱਧ ਜੇ ਕੋਈ ਵੀਰ ਤਿਆਰ ਕਰਾਉਣਾ ਚਾਹੁੰਦਾ ਤਾਂ 5-7 ਦਿਨਾਂ 'ਚ ਹੀ ਤਿਆਰ ਕਰਕੇ ਵੀ ਦੇ ਦਿਆਂਗੇ। ਰੇਟ 98,000 ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ।
ਕੋਈ ਛੋਟੀ ਸਮਝ ਕੇ ਨਾ ਆਵੇ ਬਾਈ, ਵੱਡੀ ਆ, ਜਿਹੜੀ ਛੋਟੀ ਹੋਈ ਛੋਟੀ ਦੱਸਾਂਗੇ ਵੀਡੀਓ 'ਚ।
ਸਹੀ ਹੈ। ਲੰਬਾਈ ਫੁੱਲ ਆ ਦੋਸਤੋ, ਹਾਈਟ ਸੋਹਣੀ ਹੈ। ਸਿੰਗ ਇਹਦੇ ਛੋਟੇ ਛੋਟੇ ਹੈਗੇ ਆ, ਜਿਵੇਂ ਫੋਟਾਂ ਫੁੱਟੀਆਂ ਹੁੰਦੀਆਂ ਉਸ ਤਰੀਕੇ ਦੇ।
ਫੋਟਾਂ ਨਿਕਲੀਆਂ ਹੋਈਆਂ ਬਾਈ।
ਬਾਕੀ ਢਾਂਚਾ ਥਣ ਹਵਾਨਾ ਤੁਸੀਂ ਦੇਖ ਲਓ, ਕਾਫੀ ਸੋਹਣਾ, ਚੰਗੇ ਕੱਦ ਕਾਠ ਦੀ। ਇਹਦੇ ਨਾਲ ਵੱਛੀ ਵੀ ਸੋਹਣੀ ਹੈ, ਆਪਾਂ ਵੱਛੀ ਜ਼ਰੂਰ ਵੀਡੀਓ ਦੇ ਵਿੱਚ ਦੇਖ ਲਾਂਗੇ ਇਹਦੀ। ਸੋ ਇਹ ਗਾਂ ਦੋਸਤੋ ਪਹਿਲੇ ਨੰਬਰ ਤੇ, ਤੇ ਵੱਛੀ ਮੈਂ ਦੱਸਿਆ ਸੀ ਵੀ ਇਹਦੀ ਬਹੁਤ ਸੋਹਣੀ ਹੈ। ਤੁਸੀਂ ਵੱਛੀ ਦੇਖੋ, ਹਾਈਟ ਲੈਂਥ ਦੇਖੋ ਵੱਛੀ ਦੀ, ਜਿਵੇਂ ਗਾਂ ਉੱਚੀ ਲੰਬੀ ਹੈ। ਗਾਂ ਦੀ ਅਗਾੜੀ ਨੋਟ ਕਰੋ, ਕਾਫੀ ਤਕੜਾ ਹਵਾਨਾ ਦੋਸਤੋ ਅੱਗੋਂ ਵੀ ਹੈ, ਪਿਛਾਂਹ ਵੀ ਹਵਾਨਾ ਸੋਹਣਾ, ਮਤਲਬ ਚੰਗੇ ਦੁੱਧ ਵਾਲੀ ਗਾਂ। ਦੁੱਧ ਤੁਹਾਨੂੰ ਦੱਸ ਹੀ ਦਿੱਤਾ ਤੇ ਨਾਲ ਇਹ ਵੀ ਹੈ ਵੀ ਜੇ ਕੋਈ ਵੀਰ ਸੌਦਾ ਕਰ ਲੈਂਦਾ, ਜੇ ਤਿਆਰ ਦੁੱਧ ਚਾਹੀਦਾ, ਹਾਲਾਂਕਿ ਰੇਟ ਦੀ ਜ਼ਰੂਰ ਗੱਲ ਕਰ ਲਿਓ ਵੀ ਉਦੋਂ ਕੀ ਰਹਿੰਦਾ।
ਸੋ ਤੁਸੀਂ ਦੁੱਧ ਤਿਆਰ ਵੀ ਲੈ ਸਕਦੇ ਹੋ। ਫਿਕਸ ਜੇ ਹਵਾਨੇ ਦੀ ਗਾਂ ਦਿਖਾਉਣੇ ਆ 2 ਨੰਬਰ ਦੇ ਉੱਤੇ। ਹੈਪੀ ਬਾਈ, ਕਿੰਨਵਾਂ ਸੂਆ ਸੂਈ ਹੈ?
ਇਹ ਪਲੂਣ ਵੱਛੀ ਸੂਈ ਆ ਬਾਈ,
ਕਿੰਨਾ ਟਾਈਮ ਹੋ ਗਿਆ ਉਹਨੂੰ ਸੂਈ ਨੂੰ?
ਇਹ ਕੱਲ ਸੁਬਾਹ ਸੂਈ ਆ ਬਾਈ।
ਕੱਲ ਸਵੇਰ ਸੂਈ ਹੈ। ਇਹਨੇ ਵੀ ਵੱਛੀ ਦਿੱਤੀ ਹੈ।
ਇਹਨੇ ਵੀ ਵੱਛੀ ਦਿੱਤੀ ਆ, ਇਹਦੀ ਵੱਛੀ ਆ ਬਾਈ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹੂਗਾ?
ਇਹਦਾ ਵੀਰੇ ਲੈਣ ਦੇਣ ਵਾਲਾ ਮੁੱਲ ਕਰਾਉਣਾ ਤਾਂ 90 95 ਆ, 82,000 ਦੀ ਵੱਛੀ ਇਹ ਦੇਵਾਂਗੇ ਆਪਾਂ।
ਠੀਕ ਹੈ, ਖੋਲੀ ਬਾਈ। ਬੜਾ ਸੋਹਣਾ ਹਵਾਨਾ ਦੋਸਤੋ ਇਹਦਾ।
ਇਹਦੀ ਸਟਾਰਟਿੰਗ ਆ ਬਾਈ 15-16 ਕਿਲੋ ਬੋਲੇ ਤੋਂ, ਕੋਈ ਕੰਡਾ ਲਿਆਵੇ ਨਾਲ ਆਪਦਾ।
ਠੀਕ ਹੈ, 15-16 ਕਿਲੋ ਬੌਲੇ ਤੋਂ ਸ਼ੁਰੂਆਤ ਇਹਨੇ ਕੀਤੀ ਹੈ। 82,000 ਦੀ ਗਾਂ ਮਿਲੂ, ਵੱਡੇ ਕੱਦ ਕਾਠ ਦੀ ਹੈ ਇਹ ਵੀ, ਲੰਬਾਈ ਫੁੱਲ ਹੈ, ਉੱਚੀ ਵੀ ਫੁੱਲ ਹੈ ਦੋਸਤੋ ਇਹ ਗਾਂ, ਫਿਕਸ ਹਵਾਨਾ ਹੈ। 15-16 ਕਿਲੋ ਬੌਲੇ ਤੋਂ ਸ਼ੁਰੂਆਤ ਆ, ਦੁੱਧ ਇਹਨੇ ਵੀ ਸੋਹਣਾ ਦੇਣਾ। ਮੈਂ ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ, ਹੁਣ ਚੁਆਈ ਦਾ ਟਾਈਮ ਹੋਇਆ ਖੜਾ ਗਾਵਾਂ ਦਾ। ਤੁਸੀਂ ਠੀਕ ਹੈ,
ਟਾਈਮ ਤੋਂ ਟਾਈਮ ਚਵਾਈ ਹੁੰਦੀ ਆ ਬਾਈ, ਸੁਬਾਹ 5:30 6 ਵਜੇ, ਸ਼ਾਮ ਨੂੰ 5:30 6 ਵਜੇ।
ਠੀਕ ਹੈ। 82,000 ਦੀ ਇਹ ਗਾਂ ਦੋਸਤੋ ਤੁਹਾਨੂੰ ਮਿਲੂਗੀ। ਚੰਗਾ ਥਣ ਹਵਾਨਾ, ਕੁਆਲਿਟੀ ਵਾਲਾ ਪੂਰਾ ਫਿਕਸ ਜਿਹਾ ਹਵਾਨਾ ਤੁਸੀਂ ਦੇਖੋਗੇ, ਥਣ ਵੀ ਸੋਹਣੇ ਆ। ਵੱਛੀ 2 ਨੰਬਰ ਦੇ ਉੱਤੇ ਬੱਧੀ ਹੈ ਦੋਸਤੋ, ਉਹ ਵੱਛੀ ਇਸ ਗਾਂ ਦੇ ਨਾਲ ਹੈ। 3 ਨੰਬਰ ਤੇ ਇੱਕ ਗਾਂ ਬਿਲਕੁਲ ਹੀ ਤਾਜੀ ਸੂਈ, ਉਹ ਵੀ ਦਿਸਦੀ ਹੈ, ਭਲੂਣ ਹਜੇ ਤੁਹਾਨੂੰ ਦਿਸੂਗੀ ਪੂਰੀ ਹੈਗੀ ਹੈ। ਇਹ ਕਦੋਂ ਸੂਈ ਹੈ ਵੀ?
ਇਹ ਵੀ ਕੱਲ ਹੀ ਸੂਈ ਆ ਬਾਈ,
ਠੀਕ ਹੈ। ਇਹਦੇ ਨਾਲ ਵੀ ਬੱਚਾ ਵੱਛੀ, ਇਹਦਾ ਰੇਟ ਕੀ ਰਹੂਗਾ?
ਇਹਦੇ ਨਾਲ ਹੀ ਬੱਚਾ ਵੱਛੀ ਆ ਬਾਈ। ਇਹਦਾ ਵੀਰੇ ਲੈਣ ਦੇਣ ਵਾਲਾ ਮੁੱਲ ਹੀ ਆ 75,000 ਰੁਪਈਆ।
ਖੋਲੀ ਇਹਨੂੰ। 75,000 ਦੋਸਤੋ ਰੇਟ ਹੈ। ਫਿਕਸ ਹਵਾਨਾ ਪੂਰਾ ਜਿਹੜਾ ਉਹ ਪੱਟਾਂ ਦੇ ਸੰਨ ਚ ਹੀ ਹੈ। ਅੱਗੋਂ ਵੀ ਹਵਾਨਾ ਚੰਗਾ, ਇਹਦੇ ਵੀ ਸਿੰਗ ਜਿਹੜੇ ਉਹ ਛੋਟੇ ਛੋਟੇ ਹੈਗੇ ਆ, ਉਹ ਤੁਸੀਂ ਵੀਡੀਓ 'ਚੋਂ ਹੁਣ ਦੇਖ ਹੀ ਸਕਦੇ ਹੋ। ਲੰਬਾਈ ਸੋਹਣੀ ਹੈ, ਹਾਈਟ ਵੀ ਚੰਗੀ ਹੈ, ਹਵਾਨਾ ਅੱਗੋਂ ਪਿੱਛੋਂ ਕਾਫੀ ਸੋਹਣਾ ਦਿਸਦਾ। ਭਲੂਣ ਉਤਰੂਗੀ ਤਾਂ ਹਵਾਨੇ ਦਾ ਸਾਈਜ਼ ਪੂਰਾ ਨਿਖਰੂਗਾ। ਵੱਛੀ ਇਸ ਗਾਂ ਦੇ ਨਾਲ ਹੈ, ਇਹਦਾ ਰੇਟ 75,000 ਹੈ। ਇੱਕ ਹੋਰ ਗਾਂ ਲਾਸਟ ਉੱਤੇ ਤੁਹਾਨੂੰ ਦਿਖਾਉਣੇ ਆ, ਉਹ ਤੋਂ ਪਹਿਲਾਂ ਇਹਦੀ ਵੱਛੀ ਸਾਹਮਣੇ ਦੇਖ ਲਓ ਤੁਸੀਂ। ਇਹ ਬਿਲਕੁਲ ਹੀ ਤਾਜ਼ੀਆਂ ਸੂਈਆਂ ਗਾਵਾਂ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ। ਇਹਦੀ ਵੀ ਵੱਛੀ ਬਹੁਤ ਸੋਹਣੀ ਹੈ ਇਸ ਗਾਂ ਦੇ ਨਾਲ ਜਿਹੜੀ ਹੁਣ ਤੁਸੀਂ ਦੇਖੀ ਹੈ 3 ਨੰਬਰ ਦੇ ਉੱਤੇ। 4 ਨੰਬਰ ਤੇ ਵੀ ਵੱਛੀ ਵਾਲੀ ਗਾਂ ਹੈ। ਹੈਪੀ ਬਾਈ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀਰੇ ਇਹ ਕੱਲ ਦੀ ਰਾਤ ਦੀ ਸੂਈ ਹੋਈ ਆ।
ਠੀਕ ਹੈ। ਅੱਛਾ, ਇਹਦੇ ਥੱਲੇ ਬੌਲਾ ਅੰਦਾਜ਼ਾ ਜਾਂ ਕਿੰਨਾ ਕੁ ਹੋ ਸਕਦਾ ਹੁਣ?
ਇਹਦੇ ਥੱਲੇ ਬਾਈ 15 ਤੋਂ 16 ਦੇ ਵਿੱਚ ਵਿੱਚ ਆਂਦਾ ਜਾ।
ਇਹਦਾ ਰੇਟ ਕੀ ਰਹੂਗਾ?
ਇਹਦਾ 68,000 ਰੁਪਈਆ ਲੈਣ ਦੇਣੀ ਹੈ ਬਾਈ।
ਖੋਲੀ ਨੂੰ। ਵੱਛੀ ਇਹਦੇ ਨਾਲ, 68,000 ਇਹਦਾ ਰੇਟ, ਫਿਕਸ ਜਿਹਾ ਰੇਟ ਹੀ ਮੰਨ ਲਿਓ, ਕਿਉਂਕਿ ਗਾਂ ਸੋਹਣੀ ਹੈ, ਹਵਾਨਾ ਚੰਗਾ ਹੈ, ਬੱਚਾ ਵੱਛੀ ਹੈ, ਇਹ ਵੱਛੀ ਇਹਦੇ ਨਾਲ ਹੈ। ਇਹ ਕੱਲ ਰਾਤ ਸੂਈ ਹੈ, ਮਤਲਬ ਉਹ ਸਾਰੀਆਂ ਹੀ ਗਾਵਾਂ 24 ਤੋਂ 36 ਘੰਟਿਆਂ ਦੇ ਵਿੱਚ ਵਿੱਚ ਸੂਈਆਂ। ਹਵਾਨਾ ਇਹਦਾ ਵੀ ਸੋਹਣਾ ਹੈ, ਥਣ ਹੱਥੀਂ ਚੁਆਈ ਵਾਲਾ, ਦਰਮਿਆਨੇ ਕੱਦ 'ਚ। 68,000 ਰੇਟ ਆ, ਪਰ ਜਿੰਨੀ ਸਾਫ ਸੁਥਰੀ ਹੈ ਗਾਂ ਉਸ ਹਿਸਾਬ ਤੇ ਰੇਟ ਤੁਹਾਨੂੰ ਇਹ ਜਾਇਜ਼ ਲੱਗ।
ਇਹਦੀ ਹਾਈਟ ਵੀਰੇ ਨਾਰਮਲ ਆ, ਛੋਟੀ ਆ, ਕੋਈ ਬਾਹਲੀ ਵੱਡੀ ਨਹੀਂ ਗੀ।
ਸਹੀ ਹੈ। ਸੋ ਨਾਰਮਲ ਹਾਈਟ ਦੇ ਵਿੱਚ ਹੈ, ਪਰ ਸੋਹਣੀ ਗਾਂ ਹੈ। ਡਿਮਾਂਡ 68,000 ਲਗਭਗ ਫਿਕਸ ਜਿਹਾ ਰੇਟ, ਥੋੜਾ ਬਹੁਤ ਕੋਈ 19-21 ਇੱਧਰ ਉੱਧਰ ਫਰਕ ਪੈ ਜਾਊਗਾ ਜ਼ਰੂਰ, ਉਹਦੇ ਲਈ ਤੁਸੀਂ ਗੱਲਬਾਤ ਬਾਈ ਨਾਲ ਕਰ ਲਿਓ। ਸੋ ਇਹ ਗਾਵਾਂ ਦੱਸੋ ਤੁਸੀਂ ਦੁਬਾਰਾ ਫੇਰ ਦੇਖ ਲਓ।
ਇੱਕ ਵੀਰੇ ਹੋਰ ਆਪਾਂ ਬੇਨਤੀ ਆ ਵੀ ਜੇਰ ਵਗੈਰਾ ਦੀ ਆਪਣੀ ਗਾਰੰਟੀ ਹੋਊਗੀ ਚਾਰਾਂ ਗਾਵਾਂ ਦੀ ਵੀ, ਜੇਰ ਦੀ ਗਾਰੰਟੀ ਹੋਊਗੀ।
ਠੀਕ ਹੈ,
ਸੋ ਜਿਹੜੇ ਰੇਟ ਆ ਮੇਰਾ ਬਾਈ ਉਹੀ ਫੋਨ ਲਾਵੇ ਜਿਹਨੂੰ ਇਹ ਜੱਚਦੇ ਆ, ਕਿਉਂਕਿ ਟਾਈਮ ਬਿਜੀ ਆ ਬਾਈ ਥੋੜਾ, ਹਨਾ।
ਸਹੀ ਸਹੀ ਹੈ।
ਹਾਂ।
ਸੋ ਰੇਟ ਤੁਹਾਨੂੰ ਵੀਡੀਓ 'ਚ ਕਰਤਾ, ਹੁਣ ਜਿਹਨੂੰ ਰੇਟ ਪਸੰਦ ਆਉਂਦਾ ਉਹਦੇ ਹਿਸਾਬ ਤੇ ਤੁਸੀਂ ਕਾਲ ਕਰ ਲਿਓ। ਹਵਾਨਾ ਇਸ ਗਾਂ ਦਾ ਵੀ ਚੰਗਾ, ਥਣ ਸੋਹਣੇ ਹੈ, ਸਾਰੀਆਂ ਹੀ ਗਾਵਾਂ ਥਣ ਹਵਾਨੇ ਦੀਆਂ ਚੰਗੀਆਂ। ਪਹਿਲੇ ਨੰਬਰ ਵਾਲੀ ਗਾਂ ਜ਼ਿਆਦਾ ਦੁੱਧ ਵਾਲੀ ਹੈ, ਉਸੇ ਹਿਸਾਬ ਤੇ ਇਹਦਾ ਥਣ ਹਵਾਨਾ, ਢਾਂਚਾ ਵੱਡਾ ਹੈ, ਵੱਛੀ ਬੜੀ ਕਮਾਲ ਦੀ ਇਹਦੇ ਨਾਲ ਹੈ। ਬਾਕੀ ਰੰਗ ਅੱਜ ਸਾਰੀਆਂ ਗਾਵਾਂ ਦੇ ਵਾਈਟ ਜ਼ਿਆਦਾ ਹੈ। ਤੁਸੀਂ ਚਿੱਟੀਆਂ ਗਾਵਾਂ ਨੂੰ ਪਸੰਦ ਕਰਦੇ ਹੋ ਤਾਂ ਤੁਹਾਡੀ ਪਸੰਦ ਦੀਆਂ ਇਹ ਗਾਵਾਂ ਫੋਰ ਸੇਲ ਹੈ। ਰਣੀਆਂ ਪਿੰਡ ਦੱਸੋ ਲੋਪੋਂ ਬੱਧਨੀ ਦੇ ਬਿਲਕੁਲ ਨਾਲ ਹੈ, ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ ਤੇ ਇੱਥੇ ਬਾਈ ਕੋਲ ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ। ਰੂਟੀਨ 'ਚ ਹੀ ਤੁਹਾਨੂੰ ਹੁਣ ਵੀਡੀਓ ਦਿਖਾ ਰਹੇ ਆ। ਸੋ ਅੱਜ ਫੇਰ ਤੁਹਾਨੂੰ ਇਹ ਚਾਰ ਗਾਵਾਂ ਦਿਖਾਉਣੀਆਂ ਸੀ। ਇਹ 68,000 ਵਾਲੀ ਗਾਂ ਦੱਸੋ ਬੜੇ ਚੰਗੇ ਥਣ ਹਵਾਨੇ ਦੀ ਹੈ, ਆਸ ਹੈ ਕਿ ਤੁਹਾਨੂੰ ਪਸੰਦ ਆਊਗੀ। ਬਾਕੀ ਚੋ ਕੇ ਦੇਖ ਲਿਓ ਜੇ। ਦੂਜੀਆਂ ਗਾਵਾਂ ਜਿਹੜੀਆਂ ਜਿਵੇਂ ਜਿਵੇਂ ਇਹ ਸੂਈਆਂ ਨੂੰ ਟਾਈਮ ਹੋਊਗਾ ਹਵਾਨੇ ਇਹਨਾਂ ਦੇ ਨਿਖਰਨਗੇ ਤਾਂ ਹੋਰ ਸੋਹਣੀਆਂ ਥੱਲੋਂ ਲੱਗਣਗੀਆਂ। ਹਾਲਾਂਕਿ ਹੁਣ ਵੀ ਦਿਸਦੇ ਆ ਇਹਨਾਂ ਦੇ ਹਵਾਨਿਆਂ ਦੇ ਸਾਈਜ਼ ਆਕਾਰ, ਜਿਵੇਂ ਇਹ ਗਾਂ ਖਾਸ ਕਰਕੇ ਤੁਸੀਂ ਇਹਦੇ ਹਵਾਨੇ ਦੀ ਫਿਟਿੰਗ ਦੇਖੋ ਕਿੱਡੀ ਜ਼ਬਰਦਸਤ ਹੈ, ਥਣ ਵੀ ਹੱਥੀਂ ਚੁਆਈ ਵਾਲਾ। ਸੋ ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ। ਫਿਲਹਾਲ ਤੁਹਾਨੂੰ ਮੈਂ ਇਹ ਚਾਰ ਗਾਵਾਂ ਹੀ ਇਸ ਵੀਡੀਓ ਦੇ ਵਿੱਚ ਦਿਖਾਉਣੀਆਂ ਸੀ, ਚਾਰੇ ਦਿਖਾਤੀਆਂ। ਤੇ ਇੱਕ ਹੋਰ ਲਾਟਰੀ ਹੈ ਵੀ ਚਾਰਾਂ ਦੇ ਨਾਲ ਬੱਚੇ ਵੱਛੀਆਂ, ਜਿਹੜੀ ਮਰਜ਼ੀ ਗਾਂ ਪਸੰਦ ਕਰ ਲਿਓ ਰੇਟ ਦੇ ਹਿਸਾਬ ਤੇ। ਧੰਨਵਾਦ।